Pakistan ਵਾਲਿਓ, IPL ਦਾ ਤਾਂ ਕੀ ਮੁਕਾਬਲਾ ਕਰਨਾ ਸੀ, ਤੁਸੀਂ ਭੁਲੱਥ ਵਾਲੇ ਕਬੱਡੀ ਕੱਪ ਦਾ ਹੀ ਕਰ ਲੈਂਦੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੋਹਨਵੀਰ ਬੱਲ ਵੀਰ ਨੇ ਭੁਲੱਥ ਕਬੱਡੀ ਕੱਪ ਕਰਾਇਆ ਹੈ ਤੇ ਰਿਉੜੀਆਂ ਤਰ੍ਹਾਂ ਉੱਥੇ ਬੁਲਟ ਮੋਟਰਸਾਈਕਲ ਵੰਡੇ ਆ। 5-5 ਲੱਖ ਰੁਪਈਆ ਇੱਕ ਜੱਫੇ ਤੇ ਲੱਗਾ ਉੱਥੇ। ਤੇ ਉਹਨਾਂ ਜਿਹੜਾ ਪਲੇਅਰ ਆਫ the tournament ਸੀ ਅੰਬਾ ਸੁਰ ਸਿੰਘ ਵਾਲਾ, ਉਹਨੂੰ ਹਾਇਬੂਸਾ 16 ਲੱਖ ਵਾਲਾ ਮੋਟਰਸਾਈਕਲ ਦਿੱਤਾ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਮੈਂ ਇੱਥੇ ਪਾਕਿਸਤਾਨ ਦਾ ਕਿਉਂ ਜ਼ਿਕਰ ਕਰ ਰਿਹਾ। ਜਿਵੇਂ ਆਪਣੇ ਇੱਥੇ IPL ਹੁੰਦੀ ਹੈ, ਉਵੇਂ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਸੁਪਰ ਲੀਗ ਹੁੰਦੀ ਹੈ। ਤੇ ਉਹਦੇ ਇੱਕ ਮੈਚ ਦੇ ਵਿੱਚ ਇੰਗਲੈਂਡ ਦੇ ਇੱਕ ਪਲੇਅਰ ਨੇ ਸੈਂਚੁਰੀ ਮਾਰੀ ਹੈ, 40-42 ਬਾਲਾਂ ਤੇ ਸੈਂਚੁਰੀ ਮਾਰੀ ਹੈ ਤੇ ਪਾਕਿਸਤਾਨ ਵਾਲਿਆਂ ਨੇ ਉਹਨਾਂ ਨੂੰ, ਮਤਲਬ ਮੈਨ ਆਫ the match, ਉਹ ਇੰਗਲੈਂਡ ਵਾਲੇ ਪਲੇਅਰ ਨੂੰ ਇੱਕ ਡਰਾਇਰ ਦਿੱਤਾ ਹੈ। ਪਹਿਲੀ ਗੱਲ ਤਾਂ ਡਰਾਇਰ ਉਹਦੇ ਕਿਸੇ ਕੰਮ ਦਾ ਹੀ ਨਹੀਂ ਹੈ, ਕਿਉਂਕਿ ਉਹ ਕਟਿੰਗ ਵਾਲਾ, ਉਹਨੇ ਡਰਾਇਰ ਕੀ ਕਰਨਾ ਹੈ। ਚਲੋ ਫੇਰ ਵੀ ਕੋਈ ਕੰਮ ਦਾ ਵੀ ਹੋਵੇ, ਪਰ ਚੱਜ ਦੀ ਚੀਜ਼ ਤਾਂ ਦਿਓ ਤੁਸੀਂ। ਕਿਸੇ ਚੱਜ ਦੇ NRI ਨਾਲ ਕੰਟੈਕਟ ਕਰਕੇ ਟੂਰਨਾਮੈਂਟ ਕਰਾ ਲਓ। ਪਾਕਿਸਤਾਨ ਦੀ ਜਿਹੜੀ, ਮਤਲਬ ਪਾਕਿਸਤਾਨ ਕ੍ਰਿਕਟ ਬੋਰਡ ਕਰਾ ਰਿਹਾ ਪਾਕਿਸਤਾਨ ਸੁਪਰ ਲੀਗ। ਤੇ ਸ਼ਰਮ ਵਾਲੀ ਗੱਲ ਹੈ ਯਾਰ, ਤੁਸੀਂ ਪਲੇਅਰਾਂ ਨੂੰ ਕੁਛ ਨਾ ਕੁਛ ਤਾਂ man of the player, man of the match, man of the tournament, ਕੋਈ ਚੱਜ ਦੇ ਇਨਾਮ ਤਾਂ ਦਿਓ। ਕਿਸੇ ਵਧੀਆ NRI ਨਾਲ ਕੰਟੈਕਟ ਕਰਕੇ ਫੇਰ ਟੂਰਨਾਮੈਂਟ ਕਰਾਇਆ ਕਰੋ। ਮੈਂ ਤਾਂ ਕਹਿੰਦਾ ਚੰਗਾ ਹੋਇਆ ਸਾਡੇ ਬੁੱਢੇ ਜਿਹੜੇ 47 ਵੇਲੇ ਆ ਗਏ ਸੀ, ਬਹੁਤ ਹੀ ਮਾੜੀ।